ਗਊਆਂ ਵੀ ਵਿੱਚ ਇਸ ਤਰ੍ਹਾਂ ਕਿਸੇ ਲੋਟ ਗਊਆਂ ਵੀ ਦਿਖਾ ਜੈ ਸ਼੍ਰੀ ਰਾਮ, ਜੈ ਗੋ ਮਾਤਾ ਕੀ। ਅੱਜ ਅਸੀਂ ਪਟਿਆਲਾ ਸ਼ਹਿਰ ਦੇ ਐਂਟਰਸ ਤੇ ਖੜੇ ਹਾਂ, ਪਾਰਕ ਹਸਪੀਟਲ ਸਾਹਮਣੇ। ਇਸ ਜਗ੍ਹਾ ਤੇ ਅਸੀਂ ਗਊ ਮਾਂਸ ਨਾਲ ਭਰਿਆ ਹੋਇਆ ਜਿਹੜਾ ਟਰੱਕ ਹੈ, ਤੁਸੀਂ ਦੇਖ ਰਹੇ ਹੋ, ਪਕੜਿਆ। ਇਹਦੇ ਆਲੇ ਦੁਆਲੇ ਕੇਲੇ ਦੇ ਛਿੱਲੜ ਲਗਾਏ ਹੋਏ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਇਹਦੇ ਅੰਦਰ ਗਊਆਂ। ਮੇਰੀ ਸਰਕਾਰ ਨੂੰ ਬੇਨਤੀ ਹੈ, ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਤਸਕਰੀ ਵੱਧ ਚੁੱਕੀ ਹੈ, ਬਹੁਤ ਜ਼ਿਆਦਾ ਗਊ ਹੱਤਿਆ ਹੋ ਰਹੀ ਹੈ, ਜਿਹਦਾ ਸੰਤਾਪ ਅੱਜ ਪੰਜਾਬ ਭੁਗਤ ਰਿਹਾ। ਜਗ੍ਹਾ ਜਗ੍ਹਾ ਹੜ੍ਹ ਆ ਰਹੇ ਆ, ਲੋਕ ਡੁੱਬ ਗਏ, ਜਾਨਵਰ ਮਰ ਗਏ, ਗਊਆਂ ਦਾ ਨੁਕਸਾਨ ਹੋ ਗਿਆ, ਮੱਝਾਂ ਦਾ ਨੁਕਸਾਨ ਹੋ ਗਿਆ, ਬਹੁਤ ਵੱਡਾ ਹੈ, ਸਭ ਤੋਂ ਵੱਡਾ ਕਾਰਨ ਗਊ ਹੱਤਿਆ ਦਾ। ਮੇਰੀ bhagwant maan ਜੀ ਨੂੰ ਬੇਨਤੀ ਹੈ ਆਪ ਦੇ ਚੈਨਲ ਰਾਹੀਂ, ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦਿੱਤਾ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਗਊ ਹੱਤਿਆ ਦਾ ਕਲੰਕ ਖਤਮ ਹੋ ਸਕੇ। ਮੈਂ ਸ਼ਹਿਰ ਵਾਸੀਆਂ ਨੂੰ ਵੀ, ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਰਿਕੁਐਸਟ ਕਰਾਂਗਾ, ਜਿਸ ਤਰ੍ਹਾਂ ਪਿਛਲੇ 4-5 ਦਿਨ ਪਹਿਲਾਂ ਪਟਿਆਲਾ ਦੇ ਅੰਦਰ ਗਊ ਮਾਸ ਪਕੜਿਆ ਗਿਆ, ਗਊ ਹੱਤਿਆ ਵੀ ਪਟਿਆਲਾ ਦੇ ਅੰਦਰ ਹੋ ਰਹੀ ਹੈ। ਪ੍ਰਸ਼ਾਸਨ ਜਲਦੀ ਬੰਦਿਆਂ ਨੂੰ ਕਾਬੂ ਕਰੇ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਸਾਰੇ ਸਨਾਤਨੀ ਗਊ ਮਾਤਾ ਵਾਸਤੇ ਇਕੱਠੇ ਹੋਣ। ਹੁਣ ਜਿਹੜਾ ਸਾਡਾ ਭਰੋਸਾ ਕੋਈ ਹਿੰਦੂ ਲੀਡਰਾਂ ਤੇ ਨਹੀਂ ਰਿਹਾ, ਗਿਣਤੀ ਦੇ ਹਿੰਦੂ ਲੀਡਰ ਰਹਿ ਗਏ ਆ ਜਿਹੜੇ ਸਾਡੇ ਨਾਲ ਚੱਲ ਰਹੇ ਆ। ਬਾਕੀ ਮੇਰੀ ਸਾਰੇ ਗਊਸ਼ਾਲਾ ਵਾਲਿਆਂ ਨੂੰ, ਸਨਾਤਨੀਆਂ ਨੂੰ, ਮੰਦਰ ਕਮੇਟੀਆਂ ਨੂੰ ਬੇਨਤੀ ਹੈ, ਸਾਰੇ ਇਕਜੁੱਟ ਹੋ ਕੇ ਇਹ ਜਿਹੜਾ ਗਊ ਹੱਤਿਆ ਦਾ ਕਲੰਕ ਦੂਰ ਕਰੋ।
ਦਰਅਸਲ 'ਚ ਸਾਨੂੰ 112 ਤੋਂ ਕਾਲ ਆਈ ਸੀਗੀ, 112 ਤੋਂ ਕਾਲ ਆਈ ਸੀਗੀ ਜੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਗਊ ਸੇਵਾ ਦਲ ਵਾਲਿਆਂ ਨੇ ਵੀ ਇੱਕ ਟਰੱਕ ਘੇਰਿਆ ਹੋਇਆ ਗਾ, ਤੇ ਅਸੀਂ ਮੌਕੇ 'ਤੇ ਪੁੱਜ ਗਏ ਸੀਗੇ ਤੇ ਅਸੀਂ ਜਾ ਕੇ ਦੇਖਿਆ ਉਹਨਾਂ ਦਾ ਟਰੱਕ ਰੁਕਿਆ ਹੋਇਆ ਸੀਗਾ, ਤੇ ਜਿਸ ਵਿੱਚ ਅਸੀਂ ਚੈੱਕ ਕੀਤਾ 12 ਗਊਆਂ ਸੀਗੀਆਂ, ਤੇ ਜੋ ਕਾਨੂੰਨ ਮੁਤਾਬਕ ਕਾਰਵਾਈ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ, ਪਰਚਾ ਦਿੱਤਾ ਜਾ ਰਿਹਾ।
ਕੋਈ ਬੰਦਾ ਫੜਿਆ ਗਿਆ ਉਸ ਟਰੱਕ 'ਚ?
ਨਹੀਂ, ਮੌਕੇ 'ਤੇ ਡਰਾਈਵਰ ਭੱਜ ਗਿਆ ਸੀਗਾ ਜੀ, ਕਿਉਂਕਿ ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੇ ਵਿਕਾਸ ਕੰਬੋਜ ਜੀ ਹੈਗੇ ਆ ਇਹਨਾਂ ਗਊ ਸੇਵਾ ਦਲ ਦੇ ਪ੍ਰਧਾਨ, ਜਿਨ੍ਹਾਂ ਨੇ ਟਰੱਕ ਫੜਿਆ ਹੋਇਆ ਸੀਗਾ, ਜਿਨ੍ਹਾਂ ਦੇ ਬਿਆਨ 'ਤੇ ਪਰਚਾ ਦਰਜ ਹੋ ਰਿਹਾ ਹੈ।
ਗੱਡੀ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ, ਕੁਛ ਹੈ ਨਹੀਂ ਜਾਣਕਾਰੀ?
ਗੱਡੀ ਸਰ ਇਹ ਰਾਜਪੁਰਾ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਪਿੱਛੇ ਲੱਗੇ ਹੋਏ ਸੀ ਉਹਨਾਂ ਦੇ, ਤੇ ਹਾਂਜੀ ਉਹਨਾਂ ਨੇ ਰੋਕੀ ਹੋਈ ਸੀ ਗੱਡੀ।
ਕੀ ਕਾਰਵਾਈ ਕਰ ਰਹੇ?
ਕਾਰਵਾਈ ਜੋ ਕਾਨੂੰਨ ਮੁਤਾਬਕ ਕਾਰਵਾਈ ਹੋ ਰਹੀ ਹੈ ਜੀ, ਅਮਲ 'ਚ ਲਿਆਂਦੀ ਜਾ ਰਹੀ ਹੈ, ਪਰਚਾ ਦਿੱਤਾ ਜਾ ਰਿਹਾ ਹੈ।